ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਹਾਂ ਵੀਰ ਰਣਜੀਤ ਸਿੰਘ ਹੁਣਾਂ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵਧੀਆ, ਠੰਡ ਕਰਤੀ ਏ।
ਠੰਡ ਚਲੋ ਹੁਣ ਤੁਹਾਨੂੰ ਪਤਾ ਬਾਹਰ ਆ ਠੰਡ ਦੀ।
ਹਾਂ, ਹੋਰ ਠੀਕ ਠਾਕ?
ਹਾਂਜੀ ਵਧੀਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ।
ਹਾਂਜੀ।
ਤੇ ਬਈ ਉਹ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀ ਝੋਟੀ ਦੂਜਾ ਸੂਆ ਸੂਈ ਆ, ਮਗਰ ਇਹਦੇ ਕੱਟੀ ਆ।
ਅੱਛਾ ਜੀ। ਠੀਕ ਜੀ।
ਦੁੱਧ ਝੋਟੀ ਜਿਹੜਾ ਲੀਟਰ ਆ ਵੀ ਜੀ ਹੋਊਗਾ ਦਸ ਕਿਲੋ ਵੀ, ਨੌ ਮੰਨ ਕੇ ਲੈ ਲੈ। ਚਵਾਈ ਚੂਈ ਸੋਨ ਚੋਣ ਚਾਣ ਸਾਫ ਸੋਹਣੀ ਸੁਨੱਖੀ, ਬਾਕੀ ਸਾਰੀ ਚੰਗੀ ਆ।
ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਉਸ ਸੂਈ ਨੂੰ?
ਹਾਂਜੀ। ਸੂਈ ਨੂੰ ਵੀ ਸੱਤਵਾਂ ਅੱਠਵਾਂ ਦਿਨ ਅੱਜ। ਹਾਂਜੀ।
ਠੀਕ ਹੈ ਜੀ। ਲਓ ਜੀ, ਸੱਤ ਤੋਂ ਅੱਠ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਤੇ
ਬਾਕੀ ਵੀ ਜੀ ਪੱਠਾ ਪੁੱਠਾ ਤੁਹਾਨੂੰ ਪਤਾ ਇੰਨੀ ਆ ਡੰਗਰ ਪੱਠਾ, ਉਹ ਪੱਠਾ ਪੁੱਠਾ ਡੰਗਰ ਹੋਏ ਫਿਰ ਰੱਜ ਲੈਂਦੀਆਂ ਵਿਚਾਰੀਆਂ।
ਹਾਂਜੀ ਹਾਂਜੀ, ਤੇ ਖੋਲ ਦਿਓ ਭਾਈ ਜੀ, ਫਿਰ ਖੋਲ ਕੇ ਵਿਖਾਈਏ। ਕਿੰਨਾ ਕੁ ਭਰ ਜੂਗੀ ਦੁੱਧ?
ਦੁੱਧ ਵੀ ਗਿਆਰਾਂ ਬਾਰਾਂ ਕਿਲੋ ਦੇਈ ਜਾਣਾ ਇਹਨੂੰ।
ਅੱਛਾ ਜੀ।
ਹਾਂਜੀ, ਪਹਿਲਾਂ ਦੁੱਧ ਵਿੱਚ ਵੀ ਗਿਆਰਾਂ ਬਾਰਾਂ ਕਿਲੋ ਪਹਿਲਾਂ ਨਹੀਂ ਹੈ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ। ਮੌਕੇ ਤੇ ਹੋਊਗਾ ਦਸ, ਪਰ ਨੌ ਦੀ ਬਾਈ ਵੱਲੋਂ ਗਰੰਟੀ ਆ। ਬਿਲਕੁਲ ਜਿਹੜਾ ਤਿਆਰ ਹੈ। ਤੇ ਪਿੱਛੇ ਇਹਦੇ ਆ ਗਿਆ ਜੀ ਫੀਮੇਲ ਕਾਫ। ਤੇ ਸੂਈ ਨੂੰ ਕੋਈ ਸੱਤ ਤੋਂ ਅੱਠ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਜੂਗਾ ਤੇ ਦੁੱਧ ਚੰਗਾ ਇਹਦਾ ਆਦਾ ਭਾਈ ਕੱਢੀ ਜਾਊਗੀ। ਗਿਆਰਾਂ ਤੋਂ ਬਾਰਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੂਗੀ। ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ। ਥਣ ਥੁਣ ਜਿਹੜਾ ਚੰਗਾ ਲੱਗਾ ਹੋਇਆ, ਐਨ ਕੱਲਾ ਕੱਲਾ ਲੱਗਾ ਪਿਆ। ਇਹ ਕੀ ਕਰਨਾ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਵੀ ਜਦੋਂ ਝੋਟੀ ਬੰਦਾ ਲੱਖ ਮੰਗ ਲਈਏ, ਬਾਕੀ ਬਾਜ਼ਾਰ ਹਿਸਾਬ ਨਾਲ ਪਾ ਦਈਏ।
ਅੱਛਾ ਜੀ।
ਮੁੱਲ ਕਰ ਵੀ ਜੋ ਮਰਜ਼ੀ ਜਾਈਏ, ਅੱਸੀ ਹਜ਼ਾਰ ਚ ਮਾਨਤਾਨ ਕਰਦਾ, ਮੁੱਲ ਕਰਨ ਨੱਬੇ ਕਰਦੇ ਆ, ਅੱਸੀ ਹਜ਼ਾਰ ਚ ਵੀ ਜੀ ਮਾਨਤਾਨ ਕਰ ਦਾਂਗੇ।
ਕਿੰਨਾ?
ਦੋ ਛੱਡ ਦਿਓ ਜੀ।
ਅਠੱਤਰ?
ਹਾਂਜੀ ਹਾਂਜੀ।
ਠੀਕ ਹੈ, ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਕਰਦੇ ਆ।
ਉਹਦੇ ਵਿੱਚ ਕੋਈ ਬੁੱਕ ਜੋ ਥੋੜਾ ਛੋਟ ਛਾੜ ਕਰਦਾ। ਬਾਕੀ ਝੋਟੀ ਵੀ ਸੋਹਣੀ ਸੋਹਣੀ ਸਾਫ ਆ, ਸਾਰੀ ਚੰਗੀ, ਚੋਣ ਵੀ ਵਿੱਚ ਚੰਗੀ, ਮਗਰ ਕੱਟੀ ਜਾਵੇ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੇ ਵਿੱਚੋਂ ਵੀ ਵੀਰ ਕਹਿੰਦਾ ਕਿ ਮਾਨ ਤਾਨ ਕਰ ਦਾਂਗੇ ਤੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਭਰੀ ਜਾਊਗੀ। ਤੇ ਦੂਜੇ ਨੰਬਰ ਤੇ ਆ ਗਈ ਨੀਲੀ ਰਾਵੀ। ਦੱਸਿਓ ਭਾਜੀ।
ਇਹ ਜੀ ਪੰਜਵਾਂ ਦਿਨ ਸੋਇਆ ਸੂਈ ਨੂੰ ਹੋਇਆ ਇਹਨੂੰ।
ਅੱਛਾ ਜੀ।
ਕੱਟਾ ਵਿੱਚ ਨੀਲੀ ਦਾ ਮਗਰ ਆ। ਦੁੱਧ ਵਿੱਚ ਜਿਹੜਾ ਮੈਂ ਲੀਟਰ ਵਾਲਾ ਹੋਊਗਾ ਬੋਲਾ ਤੇਰਾਂ ਉਹ ਲੀਟਰ ਥੱਲੇ ਗਰੰਟੀ ਹੋਊਗੀ, ਬਾਰਾਂ ਮੰਨ ਕੇ ਲੈ ਲਿਆ ਕੋਈ ਵੀਰ।
ਅੱਛਾ ਜੀ।
ਜਿੱਦਾਂ ਮਰਜ਼ੀ ਚੋਣ ਚੋਣ ਸਾਰੀ ਚੰਗੀ। ਮੈਂ ਜੀ ਵੀ ਢਾਈ ਕਿਲੋ ਮੈਂ ਦੀ ਗਾੜੀ ਹੋਊਗੀ।
ਠੀਕ ਹੈ ਠੀਕ ਹੈ। ਲਓ ਜੀ, ਢਾਈ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ।
ਹਾਂਜੀ।
ਇਹ ਸੂਆ?
ਸੂਆ ਵਿੱਚ ਤੀਜਾ ਜੀ।
ਠੀਕ ਹੈ ਠੀਕ ਹੈ। ਤੇ ਸੂਆ ਤੀਸਰਾ ਸੂਈ ਆ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ ਵੀਰ ਜੀ, ਮੈਂ ਦਾ ਰਿਕਾਰਡ ਸੋਲਾਂ ਕਿਲੋ ਵਿੱਚ ਗਰੰਟੀ ਹੋਊਗੀ। ਮੈਂ ਭਾਵੇਂ ਜੀ ਦੋ ਡੰਗ ਤਿੰਨ ਡੰਗ ਚੋਂ ਚੋਕ ਲਈ ਤਸੱਲੀ ਕਰਕੇ ਇੱਥੋਂ ਵੀਰ ਜੀ।
ਅੱਛਾ ਜੀ।
ਹਾਂਜੀ ਵੀਰ ਜੀ, ਆਪਣੇ ਸੱਜਣ ਬੰਦੇ ਕੋਲ ਲਈ ਸੋਲਾਂ ਕਿਲੋ ਵਿੱਚ ਲੀਟਰ ਆ ਮਰਾ ਕੇ ਦਾਂ ਸਾਈ ਪਾਂਡੇ ਵੀ ਦੋ ਚਾਰ ਸੌ ਚੋਕ ਲੈ ਜੇ ਭਾਵੇਂ।
ਠੀਕ ਹੈ ਠੀਕ ਹੈ। ਲਓ ਜੀ, ਸੋਲਾਂ ਕਿਲੋ। ਅੱਛਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਲੀਟਰ ਬਾਈ ਕਹਿੰਦਾ ਕਿ ਕੋਈ ਵੀਰ ਭਰਾ ਸਾਈ ਕਰ ਲੇ ਪੱਕੀ ਤੇ ਚਵਾ ਕੇ ਦਿਆਂਗੇ। ਤੇ ਹੁਣ ਇਸ ਟਾਈਮ ਜਿਹੜਾ ਤੇਰਾਂ ਹੋਊਗਾ ਤੇ ਬਾਰਾਂ ਮੰਨ ਕੇ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ। ਅਜੇ ਬੌਲਾ ਬਾਈ ਜੀ ਕਿ ਜਾਂ?
ਬੋਲਾ ਬੋਲਾ ਵੀ ਜੀ, ਪੰਜਵਾਂ ਦਿਨ ਸੂਈ ਨੂੰ ਵੀਰ ਜੀ।
ਠੀਕ ਹੈ, ਠੀਕ ਹੈ।
ਇਹ ਨਾ ਹੋਊਗਾ ਵੀ ਹੋਊਗਾ ਦੱਸਾਂਗੇ ਨਿਕਲੂ ਕੋਈ ਜੋ ਬਾਰਾਂ ਤੇਰਾਂ ਕਿਲੋ ਵੀ ਲੀਟਰ ਮੈਂ ਤੇ ਤਸੱਲੀਆਂ ਲੈ ਕੇ ਵਿਖਾਵਾ ਹੋਣੇ ਵੀਰ ਜੀ, ਪੰਦਰਾਂ ਕਿਲੋ ਦਾ ਮੈਂ ਹੁਣ ਵੀ ਹੋਊਗਾ।
ਅੱਛਾ ਜੀ,
ਜਿਹੜਾ ਲੀਟਰ ਮਾਰਾ ਨਾ ਤੇਰਾਂ ਕਿਲੋ ਹੋਊਗਾ, ਕੋਈ ਵੀ ਬਾਰਾਂ ਮੰਨ ਕੇ ਲੈ ਲੇ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਚੈੱਕ ਕਰ ਸਕਦੇ ਤੁਸੀਂ, ਚੱਡਾ ਚੋਡਾ ਜਿਹੜਾ ਅੱਖਾਂ ਵਾਲਾ ਆ ਗਿਆ ਵਾ। ਤੇ ਜਵਾਕ ਵੀਰ ਜੀ ਇਹਦੇ ਪਿੱਛੇ?
ਕਟਾ ਇਹ ਵੀਰ ਜੀ ਨੀਲੀ ਦਾ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ, ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ, ਬਿਲਕੁਲ ਅਜੇ ਤਾਜ਼ਾ ਵਾ।
ਹਾਂਜੀ,
ਤੇ ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ, ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ, ਕੱਦ ਕਾਠ ਵੀ ਚੰਗਾ ਆ ਗਿਆ ਇਹਦਾ।
ਕਦੇ ਵੀ ਜੀ ਬੰਦੇ ਏਡੀ ਉੱਚੀ ਆ, ਡਰਾਮਿਆਂ ਮੈਂ ਕਾਦੀ ਆ ਕੇ ਹਾਥੀ ਆ ਮੈਂ।
ਹਾਂਜੀ ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਜੀ?
ਮੁੱਲ ਤੇ ਵੀਰ ਜੀ ਮੰਡੀ ਇਹਦਾ ਚਾਰ ਲੱਖ ਹੀ ਮੰਗਦੇ, ਆਪਾਂ ਇੱਕ ਚਾਲੀ ਮੰਗੀਏ, ਜ਼ਿਆਦਾ ਨਾ ਮੰਗੀਏ।
ਅੱਛਾ ਜੀ, ਠੀਕ ਆ, ਕਰ ਦਈਏ ਇਹ ਵੀ ਹਾਂ ਨਾ ਆਪਾਂ ਫਿਰ।
ਇਹ ਹਾਂ ਨਾ ਮੰਗਣ ਨੂੰ ਵੀਰ ਜੀ ਭਾਵੇਂ ਇੱਕ ਚਾਲੀ ਮੰਗੀ, ਇੱਕ ਵੀਹ ਦੀ ਮੈਂ ਹਾਂ ਨਾ ਦੇ ਦਾਂਗੇ ਵੀਰ ਜੀ, ਇਹ ਚ ਮਾਨਤਾ ਨਹੀਂ ਹੋ ਜਾਊਗਾ।
ਅੱਛਾ ਜੀ, ਠੀਕ ਹੈ ਜੀ।
ਬਾਕੀ ਵੀਰ ਜੀ ਕੋਈ ਤੇਰਾਂ ਕਿਲੋ ਵੀਰ ਕੋਈ ਦੋ ਡੰਗ ਮੇਰੇ ਘਰ ਇੱਥੇ ਆਵੇ, ਸਭ ਕੁਝ ਮਿਲੂਗਾ ਵੀਰ ਨੂੰ, ਰਹਿਣ ਨੂੰ ਖਾਣ ਨੂੰ ਸਭ ਕੁਝ ਮਿਲੂਗਾ।
ਅੱਛਾ ਜੀ,
ਜੇ ਦੁੱਧ ਮੈਂ ਤੇਰਾਂ ਕਿਲੋ ਉਹ ਲਈ ਨਹੀਂ ਛੱਡ ਜਾਣੇ ਇੱਥੇ। ਹਾਂ
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਨਾ ਹੋਵੇ ਤੇ ਬੇਸ਼ੱਕ ਦੀ ਛੱਡ ਜੇ, ਕੋਈ ਸ਼ੱਕ ਨਹੀਂ।
ਹਾਂ,
ਤੇ ਚਲੋ ਕੋਈ ਜੇ ਕਿਸੇ ਨੇ ਸੋਲਾਂ ਲੀਟਰ ਚਵਾ ਕੇ ਛੱਡਣਾ ਹੋਵੇ।
ਮੈਂ ਨਾ ਵੀ ਸਾਈ ਪਾਵੇ, ਮੈਂ ਕਿਹਾ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਵੀਰ ਜੀ, ਆਪਦੇ ਘਰ ਦੀ ਮੈਂ, ਦੂਰ ਦੀ ਮੈਂ ਨਹੀਂ, ਆਪਣੇ ਘਰ ਦੀ ਮੈਂ ਆ। ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਤੇ ਪਿੱਠ ਪੂੜਾ ਵੀ ਚੰਗਾ ਆ ਗਿਆ ਵਾ, ਜੰਮੀ ਪਲੀ ਹੈ ਕਰਮ ਵਾਲੀ।
ਕੱਟਾ ਵੀ ਜੀ ਨੀਲੀ ਦਾ, ਮਗਰ ਟੀਕੇ ਦਾ ਕੱਟਾ ਵੀ ਜੀ ਨੀਲੀ ਦਾ।
ਠੀਕ ਹੈ ਜੀ।
ਹਾਂਜੀ,
ਤੇ ਭਾਜੀ ਫਿਰ ਵਹਿੜਾਂ ਕਿਵੇਂ ਆ ਗਈਆਂ ਅੱਗੇ?
ਵੈੜ ਵੀ ਜੀ ਸੂਈ ਜੇ, ਇਹਦੇ ਮਗਰ ਵੱਛੀ ਜੇ।
ਅੱਛਾ ਜੀ, ਠੀਕ ਜੀ,
ਦੁੱਧ ਵਿੱਚ ਜੇ ਕੋਈ ਦਸ ਕਿਲੋ ਕੋਈ ਨੌ ਮੰਨ ਕੇ ਲੈ ਲੇ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਭਾਜੀ?
ਹਾਂਜੀ, ਚੋਣ ਚ ਸੂਆ ਵੀ ਜੀ ਤੀਜਾ ਹੈ, ਚੋਣ ਚਾਣ ਸਾਰੀ ਚੰਗੀ ਆ, ਵੰਗਾ ਪਾਉਂਦੀ ਆ ਪੱਟਾਂ ਦੇ ਤੇ ਥਾਂ ਥੋੜਾ ਗਰੰਟੀ ਆ, ਭੂਰ ਨਾਲ ਛੱਟਾ ਬਰਾਬਰ ਹੋਣਾ ਹੀ ਪਿਆ ਹੀ।
ਅੱਛਾ ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਕੋਈ ਨਹੀਂ ਜੀ, ਨੌ ਦਸ ਦਿਨ ਹੋ ਗਏ ਇਹਨੂੰ ਵੀ ਅੱਜ।
ਅੱਛਾ ਜੀ। ਲਓ ਜੀ, ਨੌ ਦਸ ਦੇ ਆਸ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ ਤੇ ਦਸ ਲੀਟਰ ਜਿਹੜਾ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ। ਤੇ ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਇਹ ਕਿੰਨਾ ਕਿੰਨਾ ਕੁ ਭਰ ਦੋਗੇ ਭਾਜੀ?
ਦੁੱਧ ਵੀ ਜੀ ਬਾਰਾਂ ਤੇਰਾਂ ਕਿਲੋ ਪੱਠੇ ਪੁੱਠਾ ਇਹਨਾਂ ਕੋਈ ਹੈਗਾ ਤਾਂ ਡੰਗਰ ਰਾਈਤੇ ਹੀ ਆ ਮਹਾ ਜੇ।
ਅੱਛਾ ਜੀ,
ਹਾਂਜੀ,
ਠੀਕ ਆ। ਆਹੋ, ਗਾਂ ਸਟਾਲਾ ਸਟੂਲਾ ਚੱਲ ਗਿਆ ਤੇ ਦੁੱਧ ਚੱਲ।
ਪੱਠੇ ਪੁੱਠੇ ਤੁਹਾਨੂੰ ਪਤਾ ਵੀ ਜੀ ਹੋਣੇ ਹੱਥ ਦੁੱਧ ਹੀ ਦੇਣਾ ਸਾਰਾ ਸਿਆਲ ਇਹਨਾਂ ਨੂੰ।
ਹਾਂਜੀ ਹਾਂਜੀ। ਲਓ ਜੀ, ਥਣ ਥੂਣ ਇਹਨਾਂ ਇਹਦਾ ਵੀ ਚੰਗਾ ਤੇ ਆਹ ਵਾਲਾ ਆ ਗਿਆ ਜੀ ਫੀਮੇਲ ਕਾਫ ਇਹਦੇ ਪਿੱਛੇ। ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਲਾਗੇ ਤੋਂ ਵੀ ਚੈੱਕ ਕਰ ਸਕਦੇ ਜੀ। ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਆ ਗਈਆਂ ਵਾ। ਇਹਦਾ ਮੁੱਲ ਭਾਜੀ?
ਮੁੱਲ ਵੀ ਜੀ ਬਤਾਲੀ ਹਜ਼ਾਰ ਕਰਦੇ ਤੇ ਅਠੱਤੀ ਹਜ਼ਾਰ ਦੇ ਦਈਏ।
ਅੱਛਾ ਜੀ, ਕਰ ਦੋ ਜੱਸ ਨੂੰ ਹੀ।
ਜੇ ਸੁਣਾਓ ਜੀ, ਪਾਏ ਜਾਇਜ਼ ਹੀ ਪਾਇਆ ਜੀ, ਸਾਰੀ ਚੰਗੀ ਏ।
ਅੱਛਾ ਜੀ, ਨਹੀਂ ਚੰਗੀ ਆ, ਚਲੋ
ਹਾਂ ਚਲੋ ਵੀਰ ਜੀ, ਕੋਈ ਨਹੀਂ, ਲਾਓ ਫੋਨ, ਕੋਈ ਕਰਦਾ ਮੌਕੇ ਤੇ ਮਾਨਤਾਨ।
ਠੀਕ ਹੈ, ਠੀਕ ਆ।
ਹਾਂਜੀ,
ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਕਰ ਦਿਆਂਗੇ ਜ਼ਰੂਰ ਅਠੱਤੀ ਹਜ਼ਾਰ ਦੇ ਵਿੱਚੋਂ।
ਤੇ ਭਾਜੀ ਆਹ ਕਿੱਦਾਂ ਚੌਥੇ ਨੰਬਰ ਤੇ?
ਇਹ ਵੀ ਜੀ ਗਾਂ ਤੀਜਾ ਸੂਆ ਸੂਣਾ, ਜਰਸੀ ਪੰਜਾਬ ਵਾਲੀ ਕ੍ਰਾਸ ਹੈ।
ਅੱਛਾ ਜੀ।
ਦਿਨ ਵੀਰ ਜੀ ਇਹਦੇ ਦੋ ਤਰੀਕ ਨੂੰ ਪੂਰੇ ਹੋਣੇ ਆ ਗਾਂ ਦੇ।
ਠੀਕ ਜੀ।
ਤੇ ਵੀਰ ਜੀ ਸਾਡੇ ਆਪ ਦੀ ਘਰ ਦੀ ਗਾਂ, ਮੁੱਲ ਦੀ ਗਾਂ ਨਹੀਂ ਆ, ਭਾਵੇਂ ਕੋਈ ਸੂਈ ਲੈ ਜੇ।
ਅੱਛਾ ਜੀ।
ਸੀਲ ਠੰਡੀ ਵੀਰ ਜੀ, ਗਾਂ ਦੀ ਗਰੰਟੀ ਇਹ ਹੋਊਗੀ, ਗਾਂ ਸੂਈ ਆ ਭਾਵੇਂ ਥੱਲੇ ਬੱਚਾ ਵੀ ਨਾ ਪਾ ਲਓ, ਜਿਸ ਤਰ੍ਹਾਂ ਮਰਜ਼ੀ ਚੋਵੇ, ਜਨਾਨੀ ਚੋਵੇ, ਚੋਣ ਵੀ ਪੋਲੀ।
ਅੱਛਾ ਜੀ। ਠੀਕ ਹੈ, ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਏ?
ਹਾਂਜੀ, ਭਾਵੇਂ ਕੋਈ ਦੁੱਧ ਵੀ ਜੀ ਪੰਦਰਾਂ ਸੋਲਾਂ ਕਿਲੋ ਹਿਸਾਬ ਚ ਆਉਂਦਾ ਰਹਿਣਾ, ਜਿੱਦਾਂ ਮਰਜ਼ੀ ਕੋਈ ਸੂਈ ਭਾਵੇਂ ਵੀਰ ਜੀ ਲੈ ਜੇ।
ਅੱਛਾ ਜੀ। ਅੱਛਾ ਜੀ।
ਦੋ ਤਰੀਕ ਨੂੰ ਵੀ ਦਿਨ ਪੂਰੇ ਤਾਂ ਹੋਣੇ ਆ, ਭਾਵੇਂ ਕੋਈ ਸੂਈ ਲੈ ਜੇ, ਭਾਵੇਂ ਗੱਭਣ ਲੈ ਜੇ, ਭਾਵੇਂ ਕੋਈ ਥਣ ਤੇ ਥਣਾਂ ਦੀ ਗਰੰਟੀ ਹੋਊਗੀ।
ਠੀਕ ਜੀ।
ਆ ਵੀਡੀਓ ਵਿੱਚ ਬਣ ਡਿਆ ਵੀਰ, ਕੋਈ ਇਹ ਨਾ ਆਖੇ ਵੀ ਵੀਡੀਓ ਬਣ ਰਹੀ ਆ ਥਾਂ ਦੀ ਗਲਤ ਹੋਊਗੀ, ਗਰੰਟੀ ਮੇਰੀ, ਭਾਵੇਂ ਥਣ ਧਾਰ ਨਾ ਲਾਵੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਜਰਸੀ ਆ ਗਈ ਜੇ ਪੰਜਾਬ ਵਾਲੀ। ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਦੋ ਦਿਨ ਤਰੀਕ ਨੂੰ ਜਿਹੜੇ ਦਿਨ ਇਹਦੇ ਪੂਰੇ ਹੋ ਜਾਣੇ ਆ, ਕੋਈ ਉੱਤੇ ਇੱਕ ਅੱਧਾ ਦਿਨ ਲੈ ਜੇ ਜਾਂ ਪਹਿਲਾਂ ਸੂਵੇ ਕੋਈ ਦਿਹਾੜੀ ਡੰਗ। ਤੇ ਪੰਦਰਾਂ ਲੀਟਰ ਵਾਲੀ ਜਰਸੀ ਆ ਗਈ ਪੰਜਾਬ ਵਾਲੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਤੇ ਸੂਣ ਤੱਕ ਜਿਹੜੀਆਂ।
ਬਾਨਾ ਵੀਰ ਜੀ ਐ ਬਾਨਾ ਜੇ ਕਾਹਨੂੰ ਗੱਲਾਂ ਹੁੰਦੀਆਂ ਇਹਨਾਂ ਦੇ, ਆ ਫੁੱਟ ਵਾਲਾ ਨੂੰ ਬਾਨਾ ਉਹਨੇ, ਭਾਵੇਂ ਕੋਈ ਸੂਈ ਲੈ ਜਿਸ ਤਰ੍ਹਾਂ ਮਰਜ਼ੀ।
ਅੱਛਾ ਜੀ। ਠੀਕ ਹੈ, ਠੀਕ ਹੈ। ਠੀਕ ਹੈ। ਤੇ ਇਹਦਾ ਮੁੱਲ ਵੀਰ ਜੀ?
ਮੁੱਲ ਵੀ ਜੀ ਇਹਦਾ ਬਤਾਲੀ ਕਰਦੇ ਜੇ, ਇਹ ਵੀ ਅਠੱਤੀ ਹਜ਼ਾਰ ਦੇ ਦਈਏ।
ਅੱਛਾ ਜੀ। ਛੱਤੀ ਦੀ?
ਹਾਂਜੀ,
ਜੇ ਕੋਈ ਜੋੜਾ ਲੈ ਜਾਊਗਾ ਤੇ?
ਮੌਕੇ ਜਿੰਨਾ ਕੁ ਮੰਗ ਲਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ ਮੌਕੇ ਤੇ ਬਾਈ ਕਹਿੰਦਾ ਕਿ ਚਲੋ ਜੋ।
ਜੇ ਕੋਈ ਜੋੜਾ ਲਊ ਤਾਂ ਪੈਂਤੀ ਪੈਂਤੀ ਹਜ਼ਾਰ ਦੀਆਂ, ਸੱਤਰ ਦੀਆਂ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਪੈਂਤੀ ਪੈਂਤੀ ਹਜ਼ਾਰ ਦੀਆਂ ਬਾਈ ਕਹਿੰਦਾ ਕਿ ਦੇ ਦਿਆਂਗੇ, ਬਿਲਕੁਲ ਜਿਹੜੀਆਂ ਨਾਰਮਲ ਰੇਟ ਬਾਈ ਨੇ ਕਰਤਾ ਵਾ। ਤੇ ਕਹਿਣਾ ਬਾਈ ਜੀ ਕੁਝ?
ਆਓ ਵੀ ਤਸੱਲੀ ਕਰੋ ਤੁਸੀਂ ਆਪਣੀ ਚੋ ਕੇ ਮਾਲ, ਤੁਸੀਂ ਪੈਸੇ ਦੇਣੇ ਆ, ਮਾਲ ਤਸੱਲੀ ਕਰੋ ਵੀਰ ਜੀ ਆਪਣਾ ਆਣ ਕੇ, ਜਿਸ ਤਰ੍ਹਾਂ ਮਰਜ਼ੀ ਆਓ, ਤੁਹਾਡਾ ਘਰ ਹੈ ਵੀਰ ਜੀ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।